ਹੁਸ਼ਿਆਰਪੁਰ ਦੇ ਵਿੱਚ ਅੱਜ ਪਹਿਲਗਾਮ ਘਟਨਾ ਤੋਂ ਬਾਅਦ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿੱਥੇ ਹਿੰਦੂ ਸੰਗਠਨਾਂ ਦੇ ਵੱਲੋਂ ਸ਼ਹਿਰ ਨੂੰ ਬੰਦ ਕਰਵਾਇਆ ਗਿਆ। ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਸਿੱਖ, ਮੁਸਲਿਮ ਅਤੇ ਦਲਿਤ ਸੰਗਠਨ ਵੀ ਬੰਦ ਦੇ ਸਮਰਥਨ ਦੇ ਵਿੱਚ ਆਏ ਤੇ ਇਹ ਰੋਸ ਮਾਰਚ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਰੇਲਵੇ ਰੋਡ, ਹੁਸ਼ਿਆਰਪੁਰ ਤੋਂ ਲੈ ਕੇ ਕਮਾਲਪੁਰ ਚੌਂਕ ਦੇ ਵਿੱਚ ਕੱਢਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਅੱਤਵਾਦ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਆਗੂਆਂ ਨੇ ਕਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕਤਲੇਆਮ ਵਾਪਰੇ ਨੇ ਅਤੇ ਸਰਕਾਰਾਂ ਨੂੰ ਅੱਤਵਾਦੀਆਂ ਨੂੰ ਮਿਸਾਲੀ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਕੋਈ ਵੀ ਇਨਸਾਨ ਵਿਰੋਧੀ ਵਿਅਕਤੀ ਅਜਿਹਾ ਕਰਨ ਬਾਰੇ ਸੋਚੇ ਤੱਕ ਵੀ ਨਾ। ਉਹਨਾਂ ਕਿਹਾ ਹੈ ਕਿ ਇਸ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਭਾਰਤ ਦੇਸ਼ ਦਾ ਜੰਨਤ ਕਹੇ ਜਾਣ ਵਾਲੇ ਇਲਾਕੇ ਵਿੱਚ ਅਜਿਹਾ ਕੁਝ ਵਾਪਰਨਾ ਬਹੁਤ ਹੀ ਜ਼ਿਆਦਾ ਮੰਦਭਾਗਾ ਹੈ। ਅਸੀਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਸਰਕਾਰ ਤੋਂ ਇਸ ਮਸਲੇ ਵਿੱਚ ਸਖਤ ਤੋਂ ਸਖਤ ਕਦਮ ਚੁੱਕਣ ਦੀ ਦਰਖਾਸਤ ਕੀਤੀ ਹੈ। ਉੱਥੇ ਹੀ ਕਿਹਾ ਹੈ ਕਿ ਇਹੋ ਜਿਹੇ ਅੱਤਵਾਦੀਆਂ ਨੂੰ ਸਰਕਾਰ ਨੂੰ ਅਜਿਹੀਆਂ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ ਜੋ ਕਿ ਇੱਕ ਮਿਸਾਲ ਬਣੇ, ਤਾਂ ਜੋ ਕੋਈ ਵੀ ਹੋਰ ਜੋ ਇਸ ਤਰ੍ਹਾਂ ਦੀ ਦਹਿਸ਼ਤਗਰਦੀ ਫੈਲਾਉਣ ਬਾਰੇ ਸੋਚ ਵੀ ਰਿਹਾ ਹੋਵੇ, ਉਹ ਸੋਚ ਵੀ ਉਸਦੇ ਉਸੇ ਪਲ ਖਤਮ ਹੋ ਜਾਵੇ। ਸਾਫ਼ ਸ਼ਬਦਾਂ ਵਿੱਚ ਅੱਤਵਾਦ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਰਮਾਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਦਲਿਤ ਜਥੇਬੰਦੀਆਂ ਤੇ ਮੁਸਲਿਮ ਜਥੇਬੰਦੀਆਂ ਵੱਲੋਂ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਸੀਗੇ, ਉਹਨਾਂ ਦੇ ਉੱਤੇ ਇੱਕ ਬਹੁਤ ਦਰਿੰਦਗੀ ਭਰਿਆ ਜਿਹੜਾ ਹਮਲਾ ਕੀਤਾ ਦਹਿਸ਼ਤਗਰਦਾਂ ਨੇ, ਉਹਦੇ ਵਿਰੋਧ ਦੇ ਵਿੱਚ, ਉਹਦੇ ਹਮਲੇ ਦੇ ਵਿੱਚ ਜਿਹੜੇ 26, 25 ਤੋਂ 26 ਦੇ ਕਰੀਬ ਜਿਹੜੇ ਸੈਲਾਨੀ ਆ, ਉਹ ਮਾਰੇ ਗਏ। ਉਸ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਸੰਗਠਨਾਂ ਨੇ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਸੀ। ਉਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਰੀਆਂ ਜਿਹੜੀਆਂ ਸਮੂਹਕ ਜਥੇਬੰਦੀਆਂ ਇਕੱਤਰ ਹੋ ਕੇ ਅੱਜ ਸ਼ਹਿਰ ਵਿੱਚ ਪ੍ਰੋਟੈਸਟ ਕੀਤਾ ਜਾਣਾ ਹੈ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਜਾਤ ਪੁੱਛ ਕੇ ਟਾਰਗੇਟ ਕੀਤਾ ਜਾਂਦਾ, ਉਹ ਵੀ ਅੱਤਵਾਦ ਹੁੰਦਾ, ਉਹ ਵੀ ਟੈਰਰਿਜ਼ਮ ਹੁੰਦਾ। ਤੇ ਜਦੋਂ ਸਿੱਖਾਂ ਨੂੰ 1984 ਵਿੱਚ ਦਿੱਲੀ ਦੇ ਵੱਖ-ਵੱਖ ਹੋਰ ਸਟੇਟਾਂ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਮੁਸਲਮਾਨਾਂ ਨੂੰ ਗੁਜਰਾਤ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਈਸਾਈਆਂ ਨੂੰ ਉੜੀਸਾ ਵਿੱਚ ਕਤਲੇਆਮ ਕੀਤਾ ਗਿਆ, ਉਹ ਵੀ ਅੱਤਵਾਦ ਸੀ। ਇਸੇ ਤਰ੍ਹਾਂ ਪਹਿਲਗਾਮ ਵਿੱਚ ਜਿਹੜੇ ਦਹਿਸ਼ਤਗਰਦਾਂ ਨੇ ਉੱਥੇ ਦੇ ਸੈਲਾਨੀਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕੀਤਾ, ਉਹ ਵੀ ਇੱਕ ਅੱਤਵਾਦ ਸੀਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਮਸਜਿਦਾਂ ਦੇ ਉੱਤੇ ਹਮਲਾ ਹੋ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਆ। ਔਰ ਅਸੀਂ ਇਹ ਦਹਿਸ਼ਤਗਰਦੀ, ਜਿਹੜਾ ਕਿਸੇ ਵੀ ਤਰ੍ਹਾਂ ਦਾ ਟੈਰਰਿਜ਼ਮ ਆ, ਅਸੀਂ ਉਸ ਟੈਰਰਿਜ਼ਮ ਦਾ ਵਿਰੋਧ ਕਰਦੇ ਆ, ਚਾਹੇ ਉਹ ਟੈਰਰਿਜ਼ਮ ਹਿੰਦੂਆਂ ਦੇ ਖਿਲਾਫ ਹੋਵੇ, ਚਾਹੇ ਟੈਰਰਿਜ਼ਮ ਮੁਸਲਮਾਨਾਂ ਦੇ ਖਿਲਾਫ ਹੋਵੇ, ਚਾਹੇ ਦਲਿਤ ਭਾਈਚਾਰੇ ਦੇ ਖਿਲਾਫ ਹੋਵੇ, ਚਾਹੇ ਕ੍ਰਿਸਚਨਾਂ ਦੇ ਖਿਲਾਫ ਹੋਵੇ। ਅਸੀਂ ਇਹ ਜਿਹੜਾ ਅੱਤਵਾਦ ਆ, ਇਹਦੇ ਖਿਲਾਫ ਆਵਾਜ਼ ਜਿਹੜੀ ਬੁਲੰਦ ਕਰਦੇ ਰਵਾਂਗੇ ਤੇ ਸਾਡਾ ਜਿਹੜਾ ਭਾਈਚਾਰਾ, ਸਮੂਹਕ ਕੌਮਾਂ ਦਾ ਭਾਈਚਾਰਾ ਇਸੇ ਤਰ੍ਹਾਂ ਕਾਮਯਾਬ ਹੋਵੇਗਾ ਤੇ ਅਸੀਂ ਇੱਕ ਜੁੱਟਤਾ ਦੀ ਤਰ੍ਹਾਂ ਇੱਦਾਂ ਰਹਿੰਦੇ ਰਹਾਂਗੇ ਤੇ ਜਿਹੜੇ ਇਹ ਦਹਿਸ਼ਤਗਰਦ ਵਾ, ਜਿਹੜੇ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਆ, ਇਹ ਕਦੀ ਵੀ ਕਾਮਯਾਬ ਨਹੀਂ ਹੋਣਗੇ।